ਤੁਸੀਂ ਪਿਛਲੀ ਵਾਰ ਜਦੋਂ ਅਸਤੀਫਾ ਭੇਜਿਆ ਸੀ, ਤੁਸੀਂ ਕਿਹਾ ਸੀ ਕਿ ਮਜੀਠੀਆ ਤੋਂ ਮੁਆਫੀ ਕਿਉਂ ਮੰਗੀ, ਇਹ ਤੋਂ ਕਰਕੇ ਮੈਂ ਨਾਰਾਜ਼ ਹਾਂ। ਹੁਣ ਕੀ KEJRIWAL ਸਾਹਿਬ ਨੇ ਤੁਹਾਨੂੰ ਕੋਈ ਜਵਾਬ ਦਿੱਤਾ ਹੈਗਾ, ਕਿਉਂ ਮੰਗੀ ਸੀ ਮੁਆਫੀ?
ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਉਦੋਂ ਇਹ ਕਿਹਾ ਸੀ ਕਿ ਪੰਜਾਬ ਦੀ ਲੀਡਰਸ਼ਿਪ ਨਾਲ ਸਲਾਹ ਕਰ ਲੈਣੀ ਚਾਹੀਦੀ ਸੀ। ਮੈਨੂੰ ਡਿਟੇਲ ਦੇ ਵਿੱਚ ਅਰਵਿੰਦ ਜੀ ਨੇ ਦੱਸਿਆ ਕਿ ਦੇਖੋ, ਉਹ ਪਹਿਲਾਂ ਤਾਂ ਇਹ ਨੈਸ਼ਨਲ ਲੈਵਲ ਤੇ ਇੱਕ ਸਾਜ਼ਿਸ਼ ਸੀ ਕਿ ਆਮ ਆਦਮੀ ਪਾਰਟੀ ਨੂੰ ਰੋਕਿਆ ਜਾਵੇ, ਇਕੱਠੇ ਹੋ ਜਾਈਏ, ਜਿਵੇਂ ਮਰਜ਼ੀ ਹੋ ਜਾਈਏ, ਪਰ ਆਮ ਆਦਮੀ ਪਾਰਟੀ ਨੂੰ ਰੋਕਿਆ ਜਾਵੇ। ਪਹਿਲਾਂ ਤਾਂ ਉਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ ਐਮਐਲਏਜ਼ ਨੂੰ ਦਿੱਲੀ ਦੇ ਵਿੱਚ, ਪਰ ਜਦੋਂ ਦਿੱਲੀ ਦੇ ਵਿੱਚ ਬਹੁਤ ਭਾਰੀ ਬਹੁਮਤ ਆ ਗਿਆ, ਇਹਨਾਂ ਨੂੰ ਪਤਾ ਲੱਗ ਗਿਆ ਕਿ ਪਾਰਟੀ ਤਾਂ ਨਹੀਂ ਰੁਕ ਸਕਦੀ, ਫਿਰ ਇਹਦੇ ਪ੍ਰਧਾਨ ਨੂੰ ਰੋਕਿਆ ਜਾਵੇ। ਉਹਨਾਂ ਤੇ 34 ਡੈਫਾਮੇਸ਼ਨ ਦੇ ਕੇਸ ਅਰਵਿੰਦ KEJRIWAL ਜੀ ਤੇ ਚੱਲੇ ਸੀ ਔਰ ਉਹ ਹਰ ਵਕਤ ਕੋਰਟ ਦੇ ਵਿੱਚ ਰਹਿੰਦੇ ਸੀ ਕਿ ਇਹਨਾਂ ਦੇ ਪ੍ਰਧਾਨ ਨੂੰ ਆਪਾਂ ਕੋਰਟਾਂ ਦੇ ਵਿੱਚ ਉਲਝਾ ਲਓ ਤਾਂ ਪਾਰਟੀ ਆਪੇ ਖਤਮ ਹੋ ਜਾਊਗੀ। ਤਾਂ ਦਿੱਲੀ ਦੇ ਕੰਮ ਵੀ ਪ੍ਰਭਾਵਿਤ ਹੋਏ, ਦਿੱਲੀ ਦੇ ਕੰਮ ਵੀ ਪ੍ਰਭਾਵਿਤ ਹੋਏ। ਤਾਂ 34 ਦੇ 34 ਕੇਸ ਉਹਨਾਂ ਨੇ ਵਾਪਸ ਕੀਤੇ ਨੇ, ਉਹਨਾਂ ਦੇ ਵਿੱਚ ਮਜੀਠੀਆ ਦਾ ਨਾਮ ਵੀ ਹੈ। ਪਰ ਉਹਨਾਂ ਦੀ ਕੇਸ ਵਾਪਸ ਦਾ ਮਤਲਬ ਇਹ ਨਹੀਂ ਹੈਗਾ ਕਿ ਉਹਨੂੰ ਕੋਈ ਕਲੀਨ ਚਿੱਟ ਦੇਤੀ। ਹੁਣ ਤਾਂ ਕੰਮ ਪੰਜਾਬ ਸਰਕਾਰ ਦਾ ਹੈ ਨਾ। ਜੇ ਸਾਡੇ ਕੋਲ ਸੱਤਾ ਆਈ ਹੁੰਦੀ, ਅਸੀਂ ਦੱਸ ਦਿੰਦੇ ਕਿ ਕਿੱਥੇ ਸਬੂਤ ਨੇ, ਕੀ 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 ਹੋ ਸਕਦਾ ਸੀ। ਪਰ ਇੱਕ ਮਿੰਟ, ਇੱਕ minute, let me finish, let me finish, let me finish. ਮੈਨੂੰ ਇੱਕ ਮਿੰਟ, ਇੱਕ ਮਿੰਟ, ਮੈਨੂੰ ਦੱਸ ਦੇਣ ਦਿਓ। ਹੁਣ ਪੰਜਾਬ ਸਰਕਾਰ ਨੂੰ ਜਾਂਚ ਕਰਨੀ ਚਾਹੀਦੀ ਹੈ ਨਾ। ਨੰਬਰ 2, ਸੰਜੇ ਸਿੰਘ ਦੇ ਤਾਂ ਕੇਸ ਹਜੇ ਚੱਲ ਰਿਹਾ ਨਾ, ਉਹ ਤਾਂ ਭੁਗਤ ਰਹੇ ਨੇ, ਕਿਉਂਕਿ ਉਹਨਾਂ ਨੇ ਦਿੱਲੀ ਦੀ ਸਰਕਾਰ ਸੰਭਾਲਣੀ ਸੀ ਤੇ ਉਹਨਾਂ ਨੇ ਨਵੀਂ ਪਾਰਟੀ ਨੂੰ ਦੱਬਣ ਦੀ ਕੋਸ਼ਿਸ਼ ਕੀਤੀ। ਤੇ ਇਸ ਕਰਕੇ ਹੁਣ ਦਿੱਲੀ ਦੇ ਵਿੱਚ ਉਹ ਜਦੋਂ ਦੀ ਉਹਨਾਂ ਨੇ ਕਮਾਨ ਸੰਭਾਲੀ ਹੈ ਤੇ ਮਨੀਸ਼ ਜੀ ਉਹਨਾਂ ਦੇ ਡਿਪਟੀ ਨੇ, ਤਾਂ ਹੁਣ ਦਿੱਲੀ ਜਿਹੜਾ ਹੈ ਉਹ 70 ਸਾਲਾਂ ਚ ਓਨਾ ਵਧੀਆ ਨਹੀਂ ਹੋ ਸਕਿਆ ਜਿੰਨਾ ਹੁਣ ਹੋ ਗਿਆ। ਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਡੇਰੇ ਹਿੱਤਾਂ ਲਈ ਤੁਸੀਂ ਇਹ ਜਿਹੜੀ ਪ੍ਰਧਾਨਗੀ ਹੈ ਉਹ ਤੁਸੀਂ ਸੰਭਾਲੋ। ਮੈਂ ਉਸ ਕਰਕੇ ਕਰ ਹੁਣ ਤੁਸੀਂ ਉਹਨਾਂ ਨੂੰ ਪੁੱਛੋ ਨਾ, ਹੁਣ ਇਹ ਚੈਪਟਰ ਕਲੋਜ਼ ਹੈ।
ਮਾਨ ਸਾਹਿਬ, ਤੁਸੀਂ ਮਾਨ ਸਾਹਿਬ, ਤੁਸੀਂ ਇਹ ਗੱਲ ਕਹੀ ਤੁਸੀਂ ਇਹ ਗੱਲ ਕਹੀ ਹੈ ਕਿ ਸਾਡੇ ਕੋਲ ਸਬੂਤ ਸੀਗੇ, ਸਾਡੇ ਕੋਲ ਸਾਰਾ ਕੁਝ ਸੀਗਾ, ਤੁਸੀਂ KEJRIWAL ਸਾਹਿਬ ਨੂੰ ਦਿੱਤੇ ਨਹੀਂ ਹੈਗੇ ਉਹ?
ਇਹ ਚੈਪਟਰ ਕਲੋਜ਼ ਹੈ ਜੀ। ਨਹੀਂ, ਉਹ ਤਾਂ ਜਦੋਂ ਉਹਨਾਂ ਨੇ ਉਹਦੇ ਲੀਗਲ ਉਹਨਾਂ ਦੀਆਂ ਮਜਬੂਰੀਆਂ ਸੀ, ਸਰਕਮਸਟੈਂਸਸ ਇਦਾਂ ਦੇ ਸੀ। ਸੰਜੇ ਸਿੰਘ ਹੋਰਾਂ ਦੇ ਕੇਸ ਚੱਲ ਰਹੇ ਨੇ ਹਜੇ ਨਾ।
ਲੇਕਿਨ ਤੁਹਾਨੂੰ ਆਪਣੇ ਪਾਰਟੀ
ਦੇਖੋ, ਇਸ ਵਕਤ ਤਾਂ ਸਟੇਟ ਗਵਰਨਮੈਂਟ ਐਗਜ਼ੀਕਿਊਟਿਵ ਏਜੰਸੀ ਹੈ ਨਾ, ਉਹਨਾਂ ਨੂੰ ਕਰਨੇ ਚਾਹੀਦੇ ਨਾ।
ਆਪਣੇ ਪਾਰਟੀ ਪ੍ਰਧਾਨ ਨੂੰ ਦੇ ਦੇਣੇ ਚਾਹੀਦੇ ਸੀਗੇ ਸਬੂਤ, ਉਹਨਾਂ ਨੂੰ ਕੇਸ ਵਾਪਸ ਲੈਣ ਦੀ ਜ਼ਰੂਰਤ ਹੀ ਨਾ ਪੈਂਦੀ।
ਕੋਈ ਗੱਲ ਨਹੀਂ ਜੀ, ਥੋੜਾ ਜਿਹਾ ਸੱਤਾ ਆ ਲੈਣ ਦਿਓ, ਤੁਹਾਨੂੰ ਦੱਸ ਦਾਂਗੇ ਸਾਰਾ ਕੁਝ ਹੋ ਵੀ।
ਸੱਤਾ ਵਾਸਤੇ ਰੱਖਿਆ ਹੋਇਆ?
ਸੱਤਾ ਤਾਂ ਹੁਣ ਨਹੀਂ ਜੀ, ਸਬੂਤ ਇਕੱਠੇ ਕਰਾਂਗੇ ਨਾ।
ਸਬੂਤ ਸੱਤਾ ਵਾਸਤੇ ਰੱਖੇ ਹੋਏ?
ਈਡੀ ਕੀ ਕਹਿ ਰਹੀ ਹੈ? ਇੱਕ ਮਿੰਟ, ਈਡੀ ਕੀ ਕਹਿ ਰਹੀ ਹੈ? ਇੱਕ ਮਿੰਟ, ਇੱਕ ਸਵਾਲ ਕਰੋ ਜੀ।
ਮਾਨ ਸਾਹਿਬ, ਤੁਸੀਂ ਪਹਿਲਾਂ ਇਲਜ਼ਾਮ ਲਾਏ ਕਿਉਂ?
ਹੈ ਜੀ?
ਤੁਸੀਂ ਮਾਈਕ ਤੇ ਬੋਲਦੇ, ਸਾਡੇ ਕੋਲ ਮਾਈਕ ਨਹੀਂ।
ਜੀ, ਬੋਲੋ ਬੋਲੋ।
ਨਹੀਂ, ਇਦਾਂ।
एक माइक इधर भेजो आप।
ਅੱਛਾ, ਮੈਂ ਮਾਈਕ ਇੱਕ ਹੋਰ
ਨਹੀਂ ਹੈ ਨਹੀਂ ਗਾ ਬਾਜਵਾ ਸਾਹਿਬ।
ਚਲੋ, ਇੱਕ ਹੀ ਨਾਲ ਕਰ ਲਓ।
ਆਵਾਜ਼ ਆ ਰਹੀ ਹੈ?
ਬੋਲਣ ਦਾ ਮੌਕਾ।
ਆਵਾਜ਼ ਆ ਰਹੀ ਹੈ? ਅੱਛਾ।
ਅੱਜ ਤੁਸੀਂ ਸਪੀਕਰ ਹੋ, ਇਹ ਦੇਖੋ ਮੈਂਬਰ ਨੇ, ਮਾਨਯੋਗ ਮੈਂਬਰ ਨੇ, ਤੁਸੀਂ ਸਪੀਕਰ ਹੋ।
ਦੇਖੋ, ਦੇਖੋ, ਗੱਲ ਇਹ ਹੈ,
ਜੇ ਕੋਈ ਸਬੂਤ ਨਹੀਂ ਸੀ ਫਿਰ ਇਲਜ਼ਾਮ ਕਿਉਂ ਲਾਏ ਗਏ? ਫਿਰ ਤੁਸੀਂ ਕਹਿ ਰਹੇ ਵਾਪਸ ਲੈ ਲਏ ਕਿਉਂਕਿ ਸਾਡੀ ਸਰਕਾਰ ਨਹੀਂ ਬਣੀ।
ਦੇਖੋ, ਈਡੀ ਇਸ ਵਕਤ ਮਾਮਲਾ ਈਡੀ ਕੋਲੇ ਹੈ। ਐਸਟੀਐਫ ਨੇ ਆਪਣੀ ਰਿਪੋਰਟ ਦੇ ਵਿੱਚ ਕਿਹਾ ਹੈ, ਐਸਟੀਐਫ ਨੇ ਰਿਪੋਰਟ ਦੇ ਵਿੱਚ ਕਿਹਾ ਕਿ ਉਹਨਾਂ ਦੀ ਭੂਮਿਕਾ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਸੱਤਾ ਪਿੰਦਾ ਉਹ ਇਹਨਾਂ ਦੇ ਘਰੇ ਠਹਿਰਦੇ ਰਹੇ ਨੇ। ਇਹ ਕੰਮ ਤਾਂ ਹੁਣ ਪੰਜਾਬ ਸਰਕਾਰ ਦਾ ਹੈ ਨਾ। ਪੰਜਾਬ ਸਰਕਾਰ ਠੰਡੇ ਬਸਤੇ 'ਚ ਕਿਉਂ ਪਾ ਰਹੀ ਹੈ ਇਸ ਗੱਲ ਨੂੰ? Not only ਅਸੀਂ, ਬਲਕਿ ਕਾਂਗਰਸ ਦੇ ਐਮਐਲਏ ਕਹਿ ਰਹੇ ਨੇ ਕਿ ਸਾਨੂੰ ਕੋਈ ਜਾਂਚ ਤਾਂ ਕਰ ਲਓ ਜੀ, ਸਾਨੂੰ ਲੋਕ ਜਿਹੜੇ ਨੇ ਉਹ ਪਿੰਡਾਂ 'ਚ ਵੜਨ ਨਹੀਂ ਦਿੰਦੇ। ਸੋ ਇਸ ਕਰਕੇ ਇਹ ਇਸ ਵਕਤ ਤੇ ਜਿਹੜੀ ਸਾਰੀ ਜਾਂਚ ਦੀ ਜ਼ਿੰਮੇਵਾਰੀ ਉਹ ਤਾਂ ਕਾਂਗਰਸ ਸਰਕਾਰ ਦੀ ਹੈ ਨਾ।
ਇੱਕ ਬੜੀ ਵੱਡੀ ਗੱਲ ਹੈ ਕਿ ਤੁਸੀਂ ਪ੍ਰਧਾਨਗੀ ਛੱਡੀ ਸੀ ਜਾਂ ਜੋ ਵੀ ਤੁਹਾਨੂੰ ਸੀਗਾ ਅਫਸੋਸ ਹੈ, ਉਸ ਮਾਫੀ ਕਰਕੇ ਸੀਗਾ, ਮਾਫੀ ਮੰਗਣੀ ਚਾਹੀਦੀ ਉਹ ਨਹੀਂ ਮੰਗਣੀ ਚਾਹੀਦੀ ਆ।
ਜੀ। ਦੇਖੋ, ਸਾਡੇ ਵੱਲੋਂ ਕੱਲੇ not only Majithia, Kapil Sibal, Arun Jaitley, ਉਹਨਾਂ ਸਾਰੇ ਕੇਸ ਵਾਪਸ ਕੀਤੇ ਨੇ ਤਾਂ ਕਿ ਉਹ ਕੰਮ ਕਰ ਸਕਣ। ਨਹੀਂ ਤਾਂ ਉਹ ਇਹਨਾਂ ਕੋਲੇ ਸਾਰਾ ਮਸ਼ੀਨਰੀ ਇਹਨਾਂ ਕੋਲੇ ਆ, ਤਾਂ ਉਹ ਚਾਹੁੰਦੇ ਸੀਗੇ ਕਿ ਇਹਨਾਂ ਨੂੰ ਉਲਝਾ ਕੇ ਰੱਖੀਏ। ਤਾਂ ਮੇਰੇ ਲਈ ਪੰਜਾਬ ਦੇ ਹਿੱਤ ਵੱਡੇ ਨੇ ਜੀ। ਅਸੀਂ ਲੜਾਈ ਲੜ ਰਹੇ ਹਾਂ ਇੱਥੇ, ਅਸੀਂ ਇੱਥੇ ਲੜਾਈ ਲੜ ਰਹੇ ਹਾਂ। ਕੋਈ ਐਸੀ ਗੱਲ ਨਹੀਂ ਕਿ ਅਰਵਿੰਦ KEJRIWAL ਦਾ ਉਹਨਾਂ ਤੋਂ ਕੇਸ ਵਾਪਸ ਲੈਣ ਦਾ ਮਤਲਬ ਜਿਹੜਾ ਉਹਨਾਂ ਨੂੰ ਬਰੀ ਕਰਨਾ ਨਹੀਂ ਹੈਗਾ। ਇਹ ਤਾਂ ਏਜੰਸੀਆਂ ਦਾ ਕੰਮ ਹੈ ਹੁਣ ਕਿ ਉਹ ਸਜ਼ਾ ਦੇਣ, ਤੇ ਅਸੀਂ ਲੜਦੇ ਰਵਾਂਗੇ ਇਸ ਮਾਮਲੇ 'ਚ।
ਲੋਕ ਸਮਝਦੇ ਇਸ ਗੱਲ ਨੂੰ।
ਉਹਦੇ ਨਾਲ ਹੀ ਥੋੜਾ ਜਿਹਾ ਜੁੜਿਆ ਹੋਇਆ ਕੁਐਸਚਨ ਹੈ ਕਿ ਪਹਿਲਾਂ ਤੁਹਾਡੀ ਪਾਰਟੀ ਦਾ ਇਸ਼ੂ ਇਸ ਤਰ੍ਹਾਂ ਸੀ ਕਿ ਬਿਕਰਮ ਸਿੰਘ ਮਜੀਠੀਆ ਡਰੱਗ ਡੀਲਰਾਂ ਦੇ ਨਾਲ ਉਹਨਾਂ ਦੇ ਸੰਬੰਧ ਨੇ। ਅੱਜ ਵੀ ਤੁਸੀਂ ਉਸੇ
ਅਸੀਂ ਕਾਇਮ ਆ ਸਾਰੇ। ਅਸੀਂ ਕਹਿੰਦੇ ਜਾਂਚ ਕਰੋ, ਈਡੀ ਕਰੇ ਜਾਂਚ, ਐਸਟੀਐਫ ਜਾਂਚ ਕਰੇ, ਐਸਟੀਐਫ ਨੂੰ ਫ੍ਰੀ ਹੈਂਡ ਦਿਓ। ਹੁਣ ਹਾਈ ਕੋਰਟ ਵਿੱਚ ਆਈ ਹੈ ਤਾਂ ਵੀ ਨਹੀਂ ਕੰਮ ਕਰ ਰਹੇ। ਸੋ ਇਹ ਤਾਂ ਇੱਥੋਂ ਤਾਂ ਸਿੱਧ ਹੁੰਦਾ ਕਿ ਉਹ ਤਾਂ ਹਿੱਕ ਤੇ ਹੱਥ ਮਾਰ ਕੇ ਕਹਿੰਦੇ ਨੇ ਕਰ ਲਓ, ਸਾਡਾ ਕੀ ਕਰਨਾ। It means ਉਹ ਰਲੇ ਹੋਏ ਨੇ। ਕੁਲਬੀਰ ਜੀਰਾ ਨੇ ਕੀ ਕਿਹਾ, ਸੁਰਜੀਤ ਧੀਮਾਨ ਨੇ ਕੀ ਕਿਹਾ, ਇਹਨਾਂ ਦੇ ਆਪਣੇ ਐਮਐਲਏ ਸਟੇਜਾਂ ਤੇ ਬੋਲਣ ਲੱਗੇ ਕਿ ਸਾਨੂੰ ਲੋਕ ਨਹੀਂ ਪਿੰਡਾਂ 'ਚ ਵੜਨ ਦਿੰਦੇ, ਕਿ ਤੁਸੀਂ ਕੁਝ ਕਰੋ। ਸੋ ਇਸ ਵਕਤ ਤਾਂ
ਸਰਕਾਰ ਕੁਝ ਨਹੀਂ ਕਰਨਾ ਚਾਹੁੰਦੀ ਤਾਂ ਆਮ ਆਦਮੀ ਪਾਰਟੀ ਪੈਰ ਪਿੱਛੇ ਕਿਉਂ ਖਿੱਚ ਰਹੀ ਹੈ?
ਕਰਨ ਦਿੱਤੇ ਨਾ ਹੀ ਇਹ ਕਰ ਰਹੇ ਨੇ। ਇਹ ਚਾਹੁੰਦੇ ਨੇ ਕਿ ਐਸੇ ਤਰ੍ਹਾਂ ਹੀ ਠੰਡੇ ਬਸਤੇ ਦੇ ਵਿੱਚ ਮਾਮਲਾ ਪੈ ਜਾਏ।
ਤੁਸੀਂ ਤਾਂ ਪਹਿਲਾਂ ਕਹਿ ਰਹੇ ਸੀ ਹੈਗੇ ਨੇ ਸਬੂਤ, ਇਲਜ਼ਾਮ ਤਾਂ ਹੀ ਸਬੂਤ।
ਦੇਖੋ, ਇਹ ਪਰਸੈਪਸ਼ਨ, ਦੇਖੋ ਗੱਲ ਇਹ ਹੈ, ਜੇ ਸਾਡੀ ਸਰਕਾਰ ਆਉਂਦੀ ਤਾਂ ਅਸੀਂ ਸਾਰੇ ਸਬੂਤ ਇਕੱਠੇ ਕਰਕੇ ਅੰਦਰ ਕਰ ਦਿੰਦੇ ਹੁਣ ਨੂੰ। ਕੋਈ ਗੱਲ ਨਹੀਂ, ਜਦੋਂ ਆ ਜਾਓਗੇ ਉਦੋਂ ਕਰ ਦਾਂਗੇ, ਤੁਹਾਡੀ ਤਮੰਨਾ ਪੂਰੀ ਕਰ ਦਾਂਗੇ।
ਤੁਸੀਂ ਕਹਿ ਰਹੇ ਹੋ ਸਬੂਤ ਹੈਗੇ ਨੇ, ਦੇ ਦਿਓ ਸਬੂਤ।
ਕਲੀਅਰ ਕਰੋ, ਜਿਹੜੇ ਪੰਜ ਨਾਰਾਜ਼ ਐਮਐਲਏ ਨੇ ਉਹਨਾਂ ਨੂੰ ਤੁਸੀਂ ਅਪਰੋਚ ਕਰ ਰਹੇ ਜਾਂ ਉਹਨਾਂ ਵਿਰੁੱਧ ਐਕਸ਼ਨ ਲੈ ਰਹੇ? ਕਲੀਅਰ।
जो पार्टी के खिलाफ जाएगा, जो पंजाब के हितों के खिलाफ जाएगा, उसके खिलाफ एक्शन लेंगे और जो पंजाब के हितों के लिए काम करेगा उसको साथ लेके चलेंगे।
सिसोदिया साहब, एक बात बताइए कि
नहीं, हमारे हाथ में थोड़ी है वहाँ।
वो आपका कल भी आपकी तरफ से
नहीं।
सिसोदिया साहब, 6 जो आपके विधायक हैं वो सुखपाल सिंह खैरा के साथ है। यदि विधानसभा में लीडर ऑफ अपोजिशन की बात आती है, जिस तरह से दो विधायकों को तो नोटिस भी जारी कर दिया गया है, तो बाकी की क्या पोजीशन रहेगी? आपका धड़ा क्या कहेगा?
धड़ा नहीं है, आम आदमी पार्टी का पूरा सिद्धांत है, जैसा इन्होंने भी कहा, नीति और हाँ, आप वो आपके शब्द हैं, मेरे शब्द हैं।
विधानसभा में तो धड़ा ही है।
ਨਹੀਂ ਸਰ, ਸ਼ਬਦ
अब आप क्वेश्चन पूछोगे तो मैं अपने शब्दों में जवाब दूंगा। आम आदमी पार्टी बहुत स्पष्ट रूप से, जो इनके सवाल के जवाब में मैंने कहा, पदों से ज्यादा इंपॉर्टेंट पंजाब को देगी। पंजाब के हितों के लिए जो काम करेगा उसके सामने हाथ जोड़ के भी खड़े होंगे और जो अपने पद के हित में काम करेगा उसके साथ में हम बिल्कुल नहीं खड़े होंगे।
मनीष जी, मास्टर बलदेव के रिजाइन पे आपका क्या स्टैंड है?
वो सारे स्टेटमेंट बताते रहेंगे।
मनीष जी, मनीष जी, मनीष जी, मनीष जी।